ਸਰਦਾਰ ਸ਼ਾਮ ਸਿੰਘ ਅਟਾਰੀ 10 ਫਰਵਰੀ 1846 ਈਸਵੀ ਦੇ ਵਿੱਚ ਸ਼ਹਾਦਤ ਦੀ ਅਵਧੀ ਜਿਸ ਨੇ ਮਾਣੀ ਹੈ। ਇਹ ਸਭਰਾਵਾਂ ਦਾ ਇਲਾਕਾ ਜੰਗ ਦਾ ਮੈਦਾਨ ਸੀ, ਜਦੋਂ ਬ੍ਰਿਟਿਸ਼ ਅੰਪਾਇਰ ਦਾ ਤੇ ਸਿੱਖ ਅੰਪਾਇਰ ਦਾ ਯੁੱਧ ਹੋਇਆ ਹੈ। ਇੱਕ ਵਿਦਵਾਨ ਹੈ ਅੰਗਰੇਜ਼, ਲੈਪਲ ਐਚ ਗ੍ਰਿਫਿਨ ਉਹਦਾ ਨਾਮ ਹੈ। ਉਹ ਜ਼ਿਕਰ ਕਰਦਾ ਹੈ ਵੀ ਸਰਦਾਰ ਸ਼ਾਮ ਸਿੰਘ ਅਟਾਰੀ ਜੱਟ ਖਾਨਦਾਨ ਦੇ ਚੰਗੇ ਪ੍ਰਤੀਨਿਧਾਂ ਵਿੱਚੋਂ ਸਿਰਮੌਰ ਸੀ। ਉਹ ਮਰਦਾਊ ਪੁਣੇ, ਹਿੰਮਤ ਤੇ ਦਲੇਰੀ 'ਚ ਸਭ ਤੋਂ ਅੱਗੇ ਸੀ। ਉਸ ਦੀ ਮੌਤ ਨਾਲ ਸਿੱਖ ਰਾਜ ਨੂੰ ਜੋ ਘਾਟਾ ਪਿਆ ਹੈ, ਉਹਦੀ ਪੂਰਤੀ ਉਸ ਦਿਨ ਤੋਂ ਬਾਅਦ ਹੋ ਨਹੀਂ ਸਕੀ। ਆਪਦੇ ਭਾਂਡੇ ਨੂੰ ਆਪ ਤੇ ਸਲਾਹੀਦਾ ਹੀ ਹੈ, ਸਵਾਦ ਉਦੋਂ ਆਉਂਦਾ ਜਦੋਂ ਗੈਰ ਸਿੱਖ ਸਾਡੇ ਭਾਂਡੇ ਨੂੰ ਸਲਾਵੇ। ਬੜੇ ਵਿਦਵਾਨ ਲੋਕਾਂ ਨੇ, ਬ੍ਰਿਟਿਸ਼ ਅੰਪਾਇਰ ਨਾਲ ਸੰਬੰਧਿਤ ਲੋਕਾਂ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਨੂੰ ਸਜਦਾ ਕੀਤਾ ਹੈ, ਚਾਹੇ ਉਹ ਮੈਕੈਲਫ ਹੈ, ਹੋਰ ਕਈ ਵਿਦਵਾਨ ਹੋਏ ਨੇ। ਜੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਆਪਾਂ ਪਿਛੋਕੜ ਵੱਲ ਝਾਤ ਮਾਰੀਏ, ਇਹਨਾਂ ਦੀ ਗੋਤ ਸਿੱਧੂ ਸੀ, ਰਾਹਕ ਸਨ, ਜ਼ਮੀਂਦਾਰਾ ਧੰਦਾ ਕਰਦੇ ਸਨ। ਸਿੱਧੂਆਂ ਦੇ ਪਿਛੋਕੜ ਵੱਲ ਜਾਣਾ ਹੋਵੇ ਨਾ, ਇਹਨਾਂ ਦਾ ਪਿਛੋਕੜ ਰਾਜਸਥਾਨ ਨਾਲ ਜੁੜਦਾ ਹੈ, ਜੈਸਲਮੇਰ। 1560 ਈਸਵੀ ਵਿੱਚ ਨੀਂਹ ਰੱਖੀ। ਅੱਜ ਕੱਲ੍ਹ ਉਹ ਪਿੰਡ ਕਾਉਂਕੇ ਕਲਾਂ ਕਰਕੇ ਪ੍ਰਚਲਿਤ ਹੈ ਮਾਲਵੇ ਵਿੱਚ, ਨਾਨਕਸਰ ਦੇ ਕਰੀਬ ਹੀ ਪੈਂਦਾ ਹੈ, ਜਗਰਾਉਂ ਦੇ। ਇਸੇ ਖਾਨਦਾਨ ਦੇ ਵਿੱਚ ਕਾਹਨ ਚੰਦ ਪੈਦਾ ਹੋਇਆ ਕੋਈ 1700 ਈਸਵੀ ਦੇ ਇਰਦ ਗਿਰਦ। ਕਾਹਨ ਚੰਦ ਦੇ ਦੋ ਸੁਪੁੱਤਰ ਹੋਏ, ਕੌਰ ਸਿੰਘ ਤੇ ਇੱਕ ਦਾ ਨਾਮ ਸੀ ਗਹੌਰ ਸਿੰਘ। ਦੋਵੇਂ ਬੜੇ ਸੂਰਬੀਰ ਸਨ, ਕਿਉਂਕਿ ਰਾਜਪੂਤਾਨਾ ਜਿਹੜਾ ਸੀ ਜਾਂ ਜੱਟ ਜਾਂ ਜਾਟ ਜਿਹੜੇ ਸੀ, ਇਹਨਾਂ ਤੇ ਸਿੱਖੀ ਦਾ ਬੜਾ ਅਸਰ ਪਿਆ। ਦੂਜੀਆਂ ਸ਼੍ਰੇਣੀਆਂ ਵੀ ਜਿਵੇਂ ਮਜ਼੍ਹਬੀ ਸਿੰਘ ਸਨ ਜਾਂ ਹੋਰ ਕੋਈ ਵੀ ਵਰਣ ਵਿੱਚੋਂ ਸਨ, ਜਦੋਂ ਇੱਕੇ ਬਾਟੇ ਵਿੱਚ ਸਾਰਿਆਂ ਨੂੰ ਅੰਮ੍ਰਿਤ ਛਕਾ ਦਿੱਤਾ, ਕਲਗੀਧਰ ਨੇ ਊਚ ਨੀਚ ਮਿਟਾ ਦਿੱਤੀ, ਤਕਰੀਬਨ ਹੀ ਕਾਫੀ ਕਮਿਊਨਿਟੀਜ਼ ਸਿੱਖੀਜ਼ਮ ਨੂੰ ਫੋਲੋ ਕਰਨ ਲੱਗ ਪਈਆਂ ਸਨ।
ਕਿਉਂਕਿ ਛੱਡ ਕੇ ਇਹ ਪਰਿਵਾਰ ਨਾ ਦੇਵ ਨੇ ਤੈਸੀ ਹੋਈ, ਕੋਈ 1735 ਦੇ ਇਰਦ ਗਿਰਦ ਦੀ ਗੱਲ ਹੈ, ਮਾਝੇ ਵਿੱਚ ਚਲੇ ਗਏ। ਮਾਝੇ ਇਹਨਾਂ ਨੇ ਪਿੰਡ ਅਟਾਰੀ ਵਸਾਉਣਾ ਕੀਤਾ। ਹੁਣ ਮਾਝੇ ਦੀ ਧਰਤੀ ਤੇ ਇਹ ਅਟਾਰੀ ਵਾਲੇ ਸਰਦਾਰ ਕਰਕੇ ਪ੍ਰਸਿੱਧ ਹੁੰਦੇ ਨੇ। ਅਟਾਰੀ ਲਫ਼ਜ਼ ਵੀ ਉਸ ਨਗਰ ਲਈ ਤਾਂ ਵਰਤਿਆ ਗਿਆ, ਇਹਨਾਂ ਨੇ ਰਹਿਣ ਲਈ ਇੱਕ ਕੈਸਲ, ਕਿਲੇ ਨੁਮਾ ਉੱਚੀ ਅਟਾਰੀ ਵਾਲਾ ਮਹੱਲ ਬਣਾਇਆ ਸੀ, ਤਕੜੇ ਲੋਕ ਸਨ। ਹੁਣ ਉੱਥੇ ਪਰਿਵਾਰ ਰਹਿੰਦਾ ਹੈ। ਇਹਨਾਂ ਦੇ ਪਰਿਵਾਰ ਦੇ ਵਿੱਚ ਗਹੌਰ ਸਿੰਘ ਦੇ ਤਿੰਨ ਫਰਜ਼ੰਦ ਪੈਦਾ ਹੋਏ, ਦਲ ਸਿੰਘ, ਦਿਆਲ ਸਿੰਘ ਤੇ ਨਿਹਾਲ ਸਿੰਘ। ਇਹਨਾਂ ਚੋਂ ਜਿਹੜਾ ਦਿਆਲ ਸਿੰਘ ਹੋਇਆ ਹੈ, ਉਹਦੇ ਘਰ ਸ਼ਾਮ ਸਿੰਘ ਅਟਾਰੀ ਦਾ ਜਨਮ ਹੋਇਆ। ਦੇਣ ਵਾਲੇ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਆਂਦੀ ਹੈ ਨਾ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਕਈ ਆਂਦੇ ਜੀ ਕਿਸਮਤ ਨਾਲ ਮਿਲਦਾ ਹੈ, ਇਹ ਮੰਨਦੇ ਆਪਾਂ ਵੀ ਕਰਮਗਤ ਬੜੀ ਬਲਵਾਨ ਹੈ, ਪਰ ਗੁਰੂ ਨਾਨਕ ਪਤਾ ਕੌਣ ਹੈ? He is the creator. ਜਿਹਨੇ ਕਿਸਮਤ ਲਿਖੀ ਹੈ ਉਹ ਗੁਰੂ ਨਾਨਕ ਬਣ ਕੇ ਦੁਨੀਆ ਤੇ ਪ੍ਰਗਟ ਹੋਇਆ। ਉਹ ਕਲਮ ਫੇਰ ਦਿੰਦਾ ਹੈ, ਲੇਖ ਬਦਲ ਦਿੰਦਾ ਹੈ, ਉਹਦੀ ਅਜ਼ਮਤ ਹੈ, ਕਰਾਮਾਤ ਹੈ। ਮਿਸਲਾਂ ਦਾ ਜਦੋਂ ਜ਼ੋਰ ਸੀ ਤੇ ਸਰਦਾਰ ਸ਼ਾਮ ਸਿੰਘ ਦੇ ਦਾਦਾ ਗਹੌਰ ਸਿੰਘ ਭੰਗੀਆਂ ਦੀ ਮਿਸਲ ਵਿੱਚ ਸੇਵਾ ਕਰਦੇ ਸਨ। ਇਹਨਾਂ ਦੇ ਸਾਰੇ ਸਾਥੀ ਸਰਦਾਰ ਲਹਿਣਾ ਸਿੰਘ ਭੰਗੀ ਦੇ ਨਾਲ ਰਹਿੰਦੇ ਸਨ। ਜਦੋਂ ਗਹੌਰ ਸਿੰਘ ਦੁਰਾਨੀਆਂ ਦੀ ਜੰਗ ਦੇ ਵਿੱਚ ਸ਼ਹੀਦ ਹੋਇਆ ਤੇ ਸਰਦਾਰ ਨਿਹਾਲ ਸਿੰਘ ਆਪਣੀ ਪਿਤਾ ਦੀ ਥਾਂ ਤੇ ਮੁਖੀ ਨਿਯਤ ਹੋਇਆ ਕਬੀਲੇ ਦਾ। ਖਾਲਸੇ ਨੇ 1764 ਈਸਵੀ ਵਿੱਚ ਜਦੋਂ ਲਾਹੌਰ ਤੇ ਕਬਜ਼ਾ ਕੀਤਾ ਸੀ ਨਾ, ਉਦੋਂ ਸਰਦਾਰ ਨਿਹਾਲ ਸਿੰਘ ਸਰਦਾਰ ਲਹਿਣਾ ਸਿੰਘ ਭੰਗੀ ਦੇ ਨਾਲ ਸੀ। ਪਿਛੋਕੜ ਇਹਨਾਂ ਦਾ ਸੂਰਮਿਆਂ ਦਾ ਹੈ। ਭੰਗੀ ਸਰਦਾਰ ਨੇ ਅਟਾਰੀ ਵਾਲੇ ਸਰਦਾਰਾਂ ਦੀ ਕਦਰ ਕਰਦੇ ਹੋਏ ਪਸਰੂਰ ਦਾ ਪਰਗਣਾ ਦਿੱਤਾ, ਜਿਹਦੀ ਸਾਲਾਨਾ ਆਮਦਨੀ ਤਕਰੀਬਨ 1.5 ਲੱਖ ਰੁਪਈਆ ਸੀ। ਹੁਣ ਅਟਾਰੀ ਵਾਲੇ ਸਰਦਾਰਾਂ ਦੀ ਆਮਦਨੀ ਵੀ ਵੱਧ ਗਈ। ਮਹਾਰਾਜਾ ਰਣਜੀਤ ਸਿੰਘ ਬੜਾ ਕਦਰਦਾਨ ਸੀ ਬਹਾਦਰਾਂ ਦਾ। ਉਹਦੀ ਪਾਰਖੂ ਅੱਖ ਨੇ ਨਾ ਪਹਿਚਾਣਿਆ ਸੀ ਨਿਹਾਲ ਸਿੰਘ ਨੂੰ ਵੀ ਕਿਸੇ ਹੀਲੇ ਭੰਗੀਆਂ ਦੀ ਮਿਸਲ ਤੋਂ ਜੁਦਾ ਕਰਕੇ ਇਹਨੂੰ ਆਪਣੇ ਨਾਲ ਲੈ ਆਵਾਂ। ਕਿਧਰੇ ਸਰਦਾਰ ਨਿਹਾਲ ਸਿੰਘ ਦੀ ਭੰਗੀ ਸਰਦਾਰ ਸਾਹਿਬ ਸਿੰਘ ਨਾਲ ਅਣਬਣ ਹੋ ਗਈ।
ਉਹ ਅਟਾਰੀ ਆ ਗਿਆ, ਘਰ ਟਿਕ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਖਹਿੜਾ ਨਾ ਛੱਡਿਆ, ਪ੍ਰੇਮ ਦੇ ਨਾਲ ਪ੍ਰਭਾਵਿਤ ਕਰਕੇ ਨਾਲ ਜੋੜਿਆ ਤੇ ਬਹੁਤ ਸਾਰੀਆਂ ਜਗੀਰਾਂ ਭੇਟਾ ਵਿੱਚ ਦਿੱਤੀਆਂ। ਹੁਣ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਨਿਹਾਲ ਸਿੰਘ ਸ਼ਾਮਲ ਹੋਇਆ ਤੇ ਕੱਛ ਦੇ ਇਲਾਕੇ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਜਰਨੈਲੀ 'ਚ ਰਹਿ ਕੇ ਇਹਨੇ ਫਤਿਹ ਕੀਤਾ। ਦੱਸਦੇ ਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਢਿੱਲਾ ਮੱਠਾ ਹੋਇਆ ਨਾ, ਤੇ ਸਰਦਾਰ ਨਿਹਾਲ ਸਿੰਘ ਨੇ ਅਰਦਾਸ ਕੀਤੀ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਮੇਰੀ ਉਮਰ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਲੱਗ ਜਾਵੇ। ਵਫਾਦਾਰੀ ਦੀ ਹੱਦ ਹੈ। ਅਰਦਾਸ ਸੁਣਦਾ ਹੈ ਗੁਰੂ। ਗੁਰੂ ਗੁਰ ਜਪੀ ਗੁਰੂ ਗੁਰ ਧਿਆਈ, ਜੀ ਕੀ ਅਰਦਾਸ ਗੁਰੂ ਪਹਿ ਪਾਈ। ਜਿਹੜਾ ਗੁਰੂ ਗੁਰੂ ਜਪਦਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਦਾ ਹੈ, His prayers are answered. ਕਦੇ ਵੀ ਅਰਦਾਸ ਅਜਾਈਂ ਨਹੀਂ ਜਾਂਦੀ। ਬਚਨ ਸੁਣੇ ਗਏ, ਮਹਾਰਾਜਾ ਰਣਜੀਤ ਸਿੰਘ ਰਾਜੀ ਹੋ ਗਿਆ ਤੇ ਸਰਦਾਰ ਨਿਹਾਲ ਸਿੰਘ 1819 ਈਸਵੀ ਨੂੰ ਪਰਲੋਕ ਸਿਧਾਰ ਗਏ। ਬਾਣੀ ਦਾ ਫਰਮਾਨ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜਿਹੜਾ ਪੈਦਾ ਹੋਇਆ ਉਹਨੇ ਮਿਟਣਾ ਹੀ ਹੈ। ਹਾਂ, ਕਰਮ ਕੈਸੇ ਕੀਤੇ ਨੇ, ਨਾਮਣਾ ਰਹਿ ਜਾਂਦਾ। ਮਾੜੇ ਹੋਏ ਤੇ ਲਾਹਨਤਾਂ ਰਹਿ ਜਾਂਦੀਆਂ, ਚੰਗੇ ਹੋਏ ਤੇ ਬੱਲੇ ਬੱਲੇ ਵਡਿਆਈ ਰਹਿ ਜਾਂਦੀ ਹੈ। ਹੁਣ ਸਰਦਾਰ ਨਿਹਾਲ ਸਿੰਘ ਦੀ ਜਗ੍ਹਾ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਹੱਥ ਕਬੀਲੇ ਦੀ ਵਾਗਡੋਰ ਆ ਗਈ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਇਹ ਸ਼ਾਮਲ ਹੈ। ਇੰਨੀ ਆਮਦਨੀ ਵੱਧ ਗਈ ਸੀ ਅਟਾਰੀ ਵਾਲੇ ਸਰਦਾਰਾਂ ਦੀ, ਜ਼ਿਕਰ ਆਉਂਦਾ ਵੀ 3 ਲੱਖ ਦੇ ਕਰੀਬ ਜਗੀਰ ਆਉਂਦੀ ਸੀ ਇਹਨਾਂ ਨੂੰ। ਇਹਨਾਂ ਕੋਲ ਆਪਣੇ ਹਾਥੀ ਘੋੜੇ, ਵਾਧੂ ਸੇਵਕ ਸਨ। ਇੰਨਾ ਇਹਨਾਂ ਦਾ ਜ਼ੋਰ ਵਧਦਾ ਗਿਆ।